ਅੱਜ ਇਹ ਵੀਡੀਓ ਕਰਦਿਆਂ ਵੀ ਮਨ ਰੋਂਦਾ ਕਿ ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਸਾਡਾ ਪੰਥ ਕਦੀ ਨਾ ਹਾਰੇ, ਤੇ ਹਮੇਸ਼ਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਸਾਡੇ ਤੇ ਰਵੇ। ਅੱਜ ਇਹ ਵੀਡੀਓ ਕਰਦਿਆਂ ਵੀ ਮਨ ਰੋਂਦਾ ਕਿ ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਸਾਡਾ ਪੰਥ ਕਦੀ ਨਾ ਹਾਰੇ, ਤੇ ਹਮੇਸ਼ਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਸਾਡੇ ਤੇ ਰਵੇ। ਸੰਸਾਰ ਭਰ ਵਿੱਚ ਵਸਦੇ ਗੁਰੂ ਨਾਨਕ ਨਾਮ ਲੇਵਾ ਸਿੰਘ ਨੂੰ ਬੇਨਤੀ ਆ ਕਿ ਮਨ ਹੌਲਾ ਕਰਕੇ ਸੁਣਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਇਟਲੀ ਦੇ ਵਿੱਚ ਲੱਖੀ ਸ਼ਾਹ ਬੰਜਾਰਾ ਗੁਰੂ ਘਰ ਆ ਜੀ, ਜਿੱਥੇ ਪੱਗਾਂ ਲੱਥੀਆਂ, ਜਿੱਥੇ ਗਾਲਾਂ ਨਿਕਲੀਆਂ, ਜਿੱਥੇ ਧੱਕੇ ਵੱਜੇ, ਕੇਸਾਂ ਦੀ ਬੇਅਦਬੀ ਹੋਈ, ਗੁਰੂ ਘਰ ਦੇ ਦਰਬਾਰ ਦੇ ਵਿੱਚ ਗਾਲੀ ਗਲੋਚ ਹੋਇਆ। ਬਹੁਤ ਮੰਦਭਾਗੀ ਖਬਰ ਆ ਕਿ ਉੱਥੇ ਪੁਲਿਸ ਵਾਲੇ ਵੀ ਆਏ ਤੇ ਇੱਕ ਤਮਾਸ਼ਾ ਬਣ ਕੇ ਗੱਲ ਰਹਿ ਗਈ ਕਿ ਜਿਹੜੀ ਸਾਨੂੰ ਦੱਸਦਿਆਂ ਵੀ ਦੁੱਖ ਲੱਗਦਾ। ਕੁਝ ਚਿਰ ਪਹਿਲਾਂ ਸਾਨੂੰ ਇਟਲੀ ਤੋਂ ਕੁਝ ਵੀਰਾਂ ਵੱਲੋਂ ਮੈਸੇਜ ਆਏ ਆ ਕਿ ਸਰਬੱਤ ਸੰਗਤ ਨੂੰ ਬੇਨਤੀ ਕਰੋ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਜੋ ਇੱਕ ਨੌਜਵਾਨ ਜਿਸ ਦਾ ਨਾਮ ਮੁਕੱਦਰ ਸਿੰਘ ਸਨ ਆਫ ਬਲਵਿੰਦਰ ਸਿੰਘ ਅਮਰ ਸਿੰਘ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਥ ਫੈਮਿਲੀ ਦਾ ਨੌਜਵਾਨ, ਜਿਨ੍ਹਾਂ ਦੇ ਬਜ਼ੁਰਗ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਦੇਖਣਗੇ ਤੁਹਾਨੂੰ ਨੰਗਲ ਲਬਾਣੇ ਤੋਂ, ਉਹਨਾਂ ਦੇ ਪੁੱਤ ਨੂੰ ਦਾੜ੍ਹੀ ਖੋਹੀ ਗਈ, ਕੇਸ ਖੋਹੇ ਗਏ, ਅੱਖਾਂ 'ਚ ਘਸੁੰਨ ਮਾਰੇ ਗਏ, ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ।
ਜੋ ਕਿ ਅੱਜ ਬਹੁਤ ਮਾੜੀ ਦੁਰਘਟਨਾ ਹੋਈ ਹੈ, ਜ਼ਿਲ੍ਹਾ ਅਲੇਸਾਂਦਰੀਆ, ਪ੍ਰੋਵਿੰਸ ਅਲੇਸਾਂਦਰੀਆ, ਕਸਬਾ ਪੁੰਤੇ ਕਰੋਨੇ, ਗੁਰੂ ਘਰ ਲੱਖੀ ਬਾਬਾ ਲੱਖੀ ਸ਼ਾਹ ਬੰਜਾਰਾ ਵਿੱਚ, ਜੋ ਕਿ ਕਮੇਟੀ ਦੇ ਮਸੰਦ ਬਣੇ ਸੀ ਨੌਂ ਸਾਲ ਪਹਿਲਾਂ ਤੋਂ, ਤੇ ਅੱਜ ਕਮੇਟੀ ਚੁਣੀ ਜਾਣੀ ਸੀ ਨਵੀਂ, ਜੋ ਕਿ ਸਾਰੀ ਸੰਗਤ ਇਹਨਾਂ ਦਾ ਵਿਰੋਧ ਕਰ ਰਹੀ ਸੀ।
ਤੇ ਉਹ ਤਸਵੀਰਾਂ ਸਾਰਾ ਕੁਝ ਸਬੂਤਾਂ ਦੇ ਨਾਲ ਗੱਲ ਕਰ ਰਹੇ ਆ।
ਇਹਨਾਂ ਨੇ ਆਪਣੇ ਆਪ ਸਰੋਪੇ ਪਾ ਕੇ ਕਮੇਟੀ ਨਿਯੁਕਤ ਕਰਤੀ ਫਿਰ ਦੁਬਾਰਾ ਤੋਂ।
ਕੁੱਟਿਆ ਮਾਰਿਆ ਗਿਆ, ਇਸ ਟਾਈਮ ਉਹ ਜੇਰੇ ਇਲਾਜ ਆ।
ਉਹਦਾ ਕੁਛ ਸੰਗਤ ਉਹਨਾਂ ਦੇ ਵਿਰੋਧ ਕਈ ਹੈ, ਤੇ ਇਹਨਾਂ ਨੇ ਕੀ ਕੀਤਾ, ਜਿਹੜੇ ਮੁੰਡੇ ਸੇਵਾਦਾਰ ਵੀ ਸੀ, ਕੁਛ ਕੁ ਜਿਹੜੇ ਪ੍ਰਧਾਨ ਬਣੇ ਸੀ ਅੰਦਰ ਕਮੇਟੀ ਮੈਂਬਰ ਸੀ, ਉਹਨਾਂ ਦੇ ਬ੍ਰਦਰ ਆਏ, ਤੁਰੀਨੋ ਤੋਂ ਆਏ ਮੁੰਡੇ, ਸੱਤ ਅੱਠ ਮੁੰਡੇ ਕਰਕੇ ਇਹ ਇਹ ਬੱਚਾ ਸੇਵਾ ਕਰਦਾ ਉੱਥੇ, ਨਾ ਕੋਈ ਗੱਲ 'ਚ।
ਸੰਗਤ ਜੀ, ਬੜੀ ਦੁੱਖ ਦੀ ਗੱਲ ਆ ਕਿ ਪਤਾ ਲੱਗਾ ਉਹਨਾਂ ਵੀਰਾਂ ਤੋਂ ਕਿ ਨੌਂ ਸਾਲ ਤੋਂ ਇੱਕ ਹੀ ਕਮੇਟੀ ਬਣਦੀ ਆ ਰਹੀ ਆ। ਤੇ ਜਦੋਂ ਬੀਬੀਆਂ ਵੱਲੋਂ, ਕੁਝ ਵੀਰਾਂ ਵੱਲੋਂ ਪੁਰਾਣੀ ਕਮੇਟੀ ਨੂੰ ਕਿਹਾ ਗਿਆ ਕਿ ਇਸ ਵਾਰ ਸੇਵਾ ਕਰਨ ਦਾ ਨਵੇਂ ਨੌਜਵਾਨਾਂ ਨੂੰ ਮੌਕਾ ਦਿਓ, ਉਹਨਾਂ ਦੇ ਨਾਮਜ਼ਦ ਕਰਾਏ ਗਏ, ਸਾਰਾ ਕੁਝ ਹੋ ਗਿਆ।
ਇਹ ਸਗੋਂ ਇਹ ਕਹਿ ਰਿਹਾ ਕਿਹੜੇ ਚੱਕਰ ਪਏ। ਉਹਨਾਂ ਨੇ ਇਹਨੂੰ ਹੀ ਦਾੜਾ ਸਾਹਿਬ ਇਹਦਾ ਪੱਟਿਆ, ਉਹਦਾ ਆਹ ਹਾਲਾਤ ਕੀਤਾ, ਕਿੰਨਾ ਕੁੱਟਿਆ ਕਿ ਮਰ ਪਏ, ਸਾਹ ਤੱਕ ਵੀ ਬਹੁਤ ਔਖੇ ਆਏ ਇਹਨੂੰ, ਬਾਂਹ ਤੱਕ ਇਹ ਸੱਤਾਂ ਅੱਠਾਂ ਦੀ ਵੀਡੀਓ ਬਣੀ ਸਾਡੇ ਕੋਲ ਸਾਰਾ ਕੁਝ, ਬਾਂਹ ਤੱਕ ਖਿੱਚੀ ਗਈ, ਬਾਂਹ ਦਾ ਮੋਢਾ ਲਾਹਤਾ ਇਹਦਾ, ਆਹ ਕੇਸ ਕੱਟੇ, ਆਹ ਕੇਸ ਫੜ ਕੇ ਇਹਨਾਂ ਨੇ ਪੱਟਤੇ ਇਹਦੇ, ਅੱਖਾਂ 'ਚ ਅੱਖਾਂ ਦਬਾਈਆਂ ਗਈਆਂ ਇਹਦੀਆਂ, ਸਾਰਾ ਕੁਝ ਕੀਤਾ ਗਿਆ।
ਪੁਰਾਣੀ ਕਮੇਟੀ ਮੰਨ ਵੀ ਗਈ ਆ ਕਿ ਸਾਰਾ ਕੁਝ ਹੋ ਜਾਏਗਾ। ਜਿਸ ਦਿਨ ਟਾਈਮ ਦਿੱਤਾ ਗਿਆ ਸੰਗਤ ਜੀ, ਕਿਸੇ ਗੁਰੂ ਘਰ ਦੇ ਸਪੀਕਰ ਨੇ ਆਪਣੇ ਪੁਰਾਣੇ ਮੈਂਬਰਾਂ ਦੇ ਨਾਂ ਬੋਲ ਕੇ ਆਪੇ ਗਲਾਂ ਦੇ ਵਿੱਚ ਸਰੋਪੇ ਪਾ ਕੇ ਜਕਾਰੇ ਛੱਡ ਕੇ ਤੇ
ਬਾਕੀ ਹੁਣ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਜੋ ਕਿ ਆਪਣੇ ਇਟਲੀ ਦੇ ਪੁਲਿਸ
ਕਮੇਟੀ ਚੁਣ ਲਈ ਗਈ ਆ। ਉਸ ਤੋਂ ਬਾਅਦ ਸੰਗਤ ਜੀ ਦੱਸਦੇ ਆ ਕਿ ਬੀਬੀਆਂ ਨੇ ਵਿਰੋਧ ਕੀਤਾ, ਵੀਰਾਂ ਨੇ ਵਿਰੋਧ ਕੀਤਾ ਕਿ ਸਾਨੂੰ ਇਹ ਮਨਜ਼ੂਰ ਨਹੀਂ ਆ।
ਜੋ ਕਿ ਵੀਡੀਓ ਐਂਡ ਤੱਕ ਪਹੁੰਚ ਜਾਵੇ, ਜੋ ਵੀ ਇਟਲੀ ਵਿੱਚ ਜੋ ਪ੍ਰਧਾਨ ਹੈ ਗੁਰੂ ਘਰਾਂ ਦਾ, ਉਹਨਾਂ ਤੱਕ ਪਹੁੰਚੇ, ਇੱਥੇ ਆਣ ਕੇ ਸਾਡਾ ਫੈਸਲਾ ਕੀਤਾ ਜਾਵੇ।
ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਦੇ ਕਹਿਣ ਤੇ ਗੜੀ ਛੱਡੀ ਸੀ ਚਮਕੌਰ ਦੀ, ਗੁਰੂ ਗੋਬਿੰਦ ਸਿੰਘ ਕਦੇ ਵੀ ਸੰਗਤਾਂ ਦਾ ਕਹਿਣਾ ਨਹੀਂ ਮੋੜਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਜੇ ਤੁਸੀਂ ਮੈਨੂੰ ਮੇਰੇ ਦਰਸ਼ਨ ਕਰਨੇ ਆ ਤੇ ਸੰਗਤ ਦੇ ਵਿੱਚ ਕਰ ਸਕਦੇ ਆ। ਤੇ ਇਹ ਗੱਲ ਪੁਰਾਣੀ ਸਤਿਕਾਰਯੋਗ ਕਮੇਟੀ ਨੂੰ ਵੀ ਮੰਨਣੀ ਚਾਹੀਦੀ ਸੀ। ਠੀਕ ਹੈ ਜੀ, ਜੇ ਸੰਗਤ ਨੂੰ ਜੋ ਮਨਜ਼ੂਰ ਹੈ, ਜੇ ਤੁਹਾਨੂੰ ਉਹਨਾਂ ਚੁਣਿਆ, ਤੇ ਇਸ ਵਾਰ ਵੀ ਬੜੇ ਪਿਆਰ ਦੇ ਨਾਲ ਨਵੀਂ ਕਮੇਟੀ ਨੂੰ ਮੌਕਾ ਦੇਣਾ ਚਾਹੀਦਾ ਸੀਗਾ। ਇਸ ਤੋਂ ਉਲਟ ਸੰਗਤ ਜੀ, ਸਾਰੀ ਸੰਗਤ ਗੁਰਦੁਆਰੇ ਬਾਹਰ ਆ ਕੇ ਨਾਮ ਜਪਣਾ ਸ਼ੁਰੂ ਕਰਤਾ। ਬਹਿਸ ਹੋਈ, ਲੜਾਈ ਹੋਈ, ਇੱਥੋਂ ਤੱਕ ਵੀ ਵੀਰਾਂ ਵੱਲੋਂ ਦੱਸਿਆ ਗਿਆ ਕਿ ਬੀਬੀਆਂ ਨੂੰ ਗਾਲੀ ਗਲੋਚ ਕੀਤਾ ਗਿਆ, ਬੀਬੀਆਂ ਨੂੰ ਮਾੜਾ ਚੰਗਾ ਬੋਲਿਆ ਗਿਆ। ਉਸ ਤੋਂ ਬਾਅਦ ਕੁਝ ਨੌਜਵਾਨ ਬਾਹਰੋਂ ਵੀ ਸੱਦੇ ਗਏ ਆ ਕਿ ਜਿਨ੍ਹਾਂ ਨੇ ਆਪਸ ਵਿੱਚ ਘਸੁੰਨ ਮੁੱਕੀ ਹੁੰਦਿਆਂ ਸੰਗਤਾਂ ਨੂੰ ਸੱਟਾਂ ਪੇਟਾਂ ਲਾਈਆਂ, ਗਾਲੀ ਗਲੋਚ ਕੀਤਾ, ਮਾੜਾ ਚੰਗਾ ਕੀਤਾ। ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮੰਤਰੀ ਦੀ ਗੱਲ ਹੋਈ, ਸਾਰੀਆਂ ਪ੍ਰਬੰਧਕ ਕਮੇਟੀਆਂ, ਜਥੇਬੰਦੀਆਂ, ਹਰ ਇੱਕ ਸੋਸ਼ਲ ਮੀਡੀਆ ਨੇ ਫੋਟੋ ਵੀਡੀਓ ਪਾ ਕੇ ਬੜਾ ਦੁੱਖ ਪ੍ਰਗਟਾਇਆ ਕਿ ਸਿੱਖ ਦੀ ਪੱਗ ਨਹੀਂ ਲੱਥਣੀ ਚਾਹੀਦੀ, ਸਿੱਖ ਦੇ ਕੇਸ ਨਹੀਂ ਖੋਹੇ ਜਾਣੇ ਚਾਹੀਦੇ।
ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭਾਜੀ, ਅਸੀਂ ਆ ਪਹੁੰਚੇ ਕਰਾਉਂਦੇ ਗੁਰੂ ਘਰ ਚ ਸੇਵਾ ਕਰਨ ਆਉਂਦੇ ਸੀਗੇ, ਲੱਕੀ ਸ਼ਾਹ ਬੰਜਾਰਾ, ਔਰ ਸਾਡੀ ਇਹ ਸਾਰੀ ਫੈਮਿਲੀ ਇੱਥੇ, ਅਸੀਂ ਇੱਥੇ ਰਹਿ ਰਹੇ।
ਪਰ ਕੀ ਗੱਲ, ਪੰਜਾਬ ਵਿੱਚ ਹੀ ਸਿਰਫ ਸਿੱਖਾਂ ਦੀ ਪੱਗ ਨੂੰ ਖਤਰਾ, ਬਾਹਰ ਖਤਰਾ ਨਹੀਂ?
ਇਹਨਾਂ ਨਾਲ ਦੇਖੋ ਮੇਰੇ ਕੇਸਾਂ ਦੀ ਬੇਅਦਬੀ।
ਇਸ ਵੀਰ ਦੀ ਨੰਗਲ ਲਬਾਣੇ ਵਾਲੇ ਮੁਕੱਦਰ ਸਿੰਘ ਦੀ ਦਾੜੀ ਖੋਈ ਗਈ ਆ, ਵਾਲ ਖੋਏ ਗਏ ਆ, ਉਹਦੀ ਬੇਅਦਬੀ ਕੀਤੀ ਗਈ ਆ।
ਮੈਂ ਇੱਕ ਸਿੰਘ ਆ, ਪ੍ਰੋਪਰ ਸਿੰਘ ਆ। ਮੇਰੀ ਦਾੜੀ ਦਾੜਾ ਸਾਹਿਬ ਦੇਖੋ ਕਿੱਦਾਂ ਪਾੜੀ, ਔਰ ਮੇਰੇ ਕੇਸ ਦੇਖੋ ਭਾਜੀ ਇਹਨਾਂ ਨੇ, ਔਰ ਔਰ ਮੇਰੀ ਇਹ ਬਾਂਹ ਤੋੜੀ ਇਹਨਾਂ ਨੇ ਭਾਜੀ।
ਤੇ ਸੰਗਤ ਉੱਥੇ ਭਾਰੀ ਰੋਸ ਦੇ ਵਿੱਚ ਆ। ਤੇ ਜਿੰਨੀ ਵੀ ਇਟਲੀ ਦੀਆਂ ਹੋਰ ਪ੍ਰਬੰਧਕ ਕਮੇਟੀਆਂ ਜਾਂ ਬਾਹਰੋਂ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਜਰਮਨ ਤੇ ਜਿੱਥੋਂ ਜਿੱਥੋਂ ਵੀ ਗੁਰੂ ਘਰ ਦੀਆਂ ਕਮੇਟੀਆਂ ਜਾਂ ਵੀਰ ਮੇਰੀ ਵੀਡੀਓ ਦੇਖ ਰਹੇ ਆ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਉਹ ਸੰਗਤ ਦੀ ਸਪੋਰਟ ਕੀਤੀ ਜਾਵੇ, ਉਹ ਸੰਗਤ ਦਾ ਸਹਿਯੋਗ ਕੀਤਾ ਜਾਵੇ।
ਪੰਜ ਜਣੇ ਮੈਨੂੰ ਪਏ ਇਕੱਲੇ ਨੂੰ ਭਾਜੀ। ਔਰ ਆਹ ਦੇਖੋ ਭਾਜੀ ਮੇਰੇ ਕੇਸਾਂ ਦੀ ਬੇਅਦਬੀ, ਆਹ ਆਹ ਦੇਖੋ, ਆਹ ਕੇਸਾਂ ਦੀ ਬੇਅਦਬੀ ਦੇਖੋ ਭਾਜੀ, ਦਾੜੇ ਦੀ ਕਿੰਨੀ ਬੇਅਦਬੀ ਕੀਤੀ ਹੋਈ ਇਹਨਾਂ ਨੇ, ਆਹ ਦੇਖੋ।
ਜਿਹੜੇ ਵੀਰ ਦੀ ਸੱਟ ਪੇਟ ਲੱਗੀ, ਦਾੜੀ ਖੋਈ ਜਾਈ ਆ, ਉਹਦੇ ਹੱਕ ਦੇ ਵਿੱਚ ਸੰਗਤਾਂ ਨੂੰ ਇਕੱਤਰ ਹੋਣਾ ਚਾਹੀਦਾ। ਤੇ ਜੇ ਨਵੀਂ ਕਮੇਟੀ ਬਣਦਾ ਸੰਗਤ ਵੱਲੋਂ ਇੱਕ ਹੋਕਾ ਫਿਰ ਬਣਨੀ ਚਾਹੀਦੀ ਆ। ਮੇਰੇ ਵੀਰੋ, ਅਸੀਂ ਸੱਤ ਸਮੁੰਦਰੋਂ ਪਾਰ ਆ ਕੇ ਗੁਰਦੁਆਰੇ ਸੇਵਾ ਕਰਨਾ ਇੱਕ ਲੜਨ ਝਗੜਨ ਆਏ ਆ। ਇਹ ਪਹਿਲੀ ਵਾਰ ਇਦਾਂ ਦੇਖਣ ਨੂੰ ਮਿਲਿਆ ਕਿ ਯੂਰਪ ਦੇ ਵਿੱਚ ਵੀ ਗੁਰੂ ਘਰਾਂ ਵਿੱਚ ਐਦਾਂ ਪੱਗਾਂ ਲੱਥੀਆਂ, ਲੜਾਈਆਂ ਝਗੜੇ ਹੋਏ, ਗਾਲੀ ਗਲੋਚ ਹੋਏ। ਜਿੱਥੇ ਇੱਕ ਬੰਨੇ ਸਪੇਨ ਦੇ ਵਿੱਚ ਇੰਨੀ ਸੇਵਾ ਚੱਲ ਰਹੀ ਆ, ਸਿੱਖਾਂ ਦੀ ਪੱਗ ਦਾ ਨਾਮ ਉੱਚਾ ਹੋ ਰਿਹਾ, ਤੇ ਉੱਥੇ ਸੰਗਤ ਜੀ ਆਹ ਜੋ ਕੁਝ ਹੋਇਆ ਬਹੁਤ ਮੰਦਭਾਗੀ ਖਬਰ ਆ। ਆ ਫੋਟੋਆਂ, ਆ ਵੀਡੀਓ ਭੇਜੀਆਂ ਗਈਆਂ। ਹਰ ਮੇਰਾ ਭੈਣ ਭਰਾ ਜਿਹੜਾ ਵਾ, ਜੇ ਗੁਰੂ ਦੇ ਵਾਕਿਆ ਤੁਸੀਂ ਸਿੰਘ ਆ, ਜੇ ਸੱਚੇ ਸਿੱਖ ਆ, ਤੇ ਵੀਰ ਉਹਨਾਂ ਭੈਣਾਂ ਦਾ ਸਾਥ ਦਿਓ ਜਿਨ੍ਹਾਂ ਨੂੰ ਗਾਲੀ ਗਲੋਚ ਹੋਇਆ, ਉਹਦਾ ਸਾਥ ਦਿਓ ਵੀਰਾਂ ਦਾ ਜਿਨ੍ਹਾਂ ਦੀ ਕੁੱਟ ਮਾਰ ਹੋਈ ਆ। ਇਹ ਵੀਡੀਓ ਅੱਗ ਵਾਂਗੂ ਸ਼ੇਅਰ ਕਰ ਦਿਓ। ਤੇ ਜੇ ਕਿਸੇ ਵੀਰ ਨੇ ਮੇਰੇ ਵਿਰੁੱਧ ਜਾਂ ਮੈਨੂੰ ਫੋਨ ਕਰਕੇ ਕੋਈ ਵੀ ਗੱਲ ਕੀਤੀ, ਤੇ ਮੈਂ ਜਿੱਦਾਂ ਆਹ ਵੀਡੀਓ ਪਾਈ, ਮੈਂ ਫੋਟੋਆਂ ਵੀਡੀਓ ਲਾ ਕੇ ਹਰ ਇੱਕ ਦੀ ਵੀਡੀਓ ਪਾਉਂਗਾ ਕਿ ਜਿਹੜਾ ਗਲਤ ਕਰ ਰਿਹਾ। ਮੈਂ ਵੀ ਇੱਕ ਨਿਮਾਣਾ ਜਿਹਾ ਗੁਰੂ ਦਾ ਸਿੱਖ ਆ, ਪਰ ਇੰਨੀ ਕੁ ਤੇ ਰੱਬ ਨੇ ਹਿੰਮਤ ਬਖਸ਼ੀ ਆ ਜੁਰਮਾਂ ਦੇ ਵਿਰੁੱਧ ਲੜਨ ਦੀ।
ਤੇ ਮੇਰੇ ਵੀਰੋ, ਪਿਆਰ ਦੇ ਨਾਲ ਨਵੀਂ ਕਮੇਟੀ ਬਣਾ ਲਓ ਤੇ ਉਹਦਾ ਸਾਥ ਦਿਓ। ਬਹੁਤ ਹੀ ਮੰਦਭਾਗੀ ਖਬਰ ਆ ਕਿ ਫੇਰ ਇੱਕ ਵਾਰੀ ਸੱਤ ਸਮੁੰਦਰੋਂ ਪਾਰ ਕੇਸਾਂ ਦੀ, ਦਾੜ੍ਹੀ ਦੀ, ਸਿੱਖੀ ਦੀ, ਪੱਗ ਦੀ ਬੇਅਦਬੀ ਹੋਈ ਆ। ਬਹੁਤ ਮੰਦਭਾਗੀ ਖਬਰ ਆ। ਅੱਜ ਇਹ ਵੀਡੀਓ ਕਰਦਿਆਂ ਵੀ ਮਨ ਰੋਂਦਾ ਕਿ ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਸਾਡਾ ਪੰਥ ਕਦੀ ਨਾ ਹਾਰੇ, ਤੇ ਹਮੇਸ਼ਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਸਾਡੇ ਤੇ ਰਵੇ। ਸੰਸਾਰ ਭਰ ਵਿੱਚ ਵਸਦੇ ਗੁਰੂ ਨਾਨਕ ਨਾਮ ਲੇਵਾ ਸਿੰਘ ਨੂੰ ਬੇਨਤੀ ਆ ਕਿ ਮਨ ਹੌਲਾ ਕਰਕੇ ਸੁਣਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਇਟਲੀ ਦੇ ਵਿੱਚ ਲੱਖੀ ਸ਼ਾਹ ਬੰਜਾਰਾ ਗੁਰੂ ਘਰ ਆ ਜੀ, ਜਿੱਥੇ ਪੱਗਾਂ ਲੱਥੀਆਂ, ਜਿੱਥੇ ਗਾਲਾਂ ਨਿਕਲੀਆਂ, ਜਿੱਥੇ ਧੱਕੇ ਵੱਜੇ, ਕੇਸਾਂ ਦੀ ਬੇਅਦਬੀ ਹੋਈ, ਗੁਰੂ ਘਰ ਦੇ ਦਰਬਾਰ ਦੇ ਵਿੱਚ ਗਾਲੀ ਗਲੋਚ ਹੋਇਆ। ਬਹੁਤ ਮੰਦਭਾਗੀ ਖਬਰ ਆ ਕਿ ਉੱਥੇ ਪੁਲਿਸ ਵਾਲੇ ਵੀ ਆਏ ਤੇ ਇੱਕ ਤਮਾਸ਼ਾ ਬਣ ਕੇ ਗੱਲ ਰਹਿ ਗਈ ਕਿ ਜਿਹੜੀ ਸਾਨੂੰ ਦੱਸਦਿਆਂ ਵੀ ਦੁੱਖ ਲੱਗਦਾ। ਕੁਝ ਚਿਰ ਪਹਿਲਾਂ ਸਾਨੂੰ ਇਟਲੀ ਤੋਂ ਕੁਝ ਵੀਰਾਂ ਵੱਲੋਂ ਮੈਸੇਜ ਆਏ ਆ ਕਿ ਸਰਬੱਤ ਸੰਗਤ ਨੂੰ ਬੇਨਤੀ ਕਰੋ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਜੋ ਇੱਕ ਨੌਜਵਾਨ ਜਿਸ ਦਾ ਨਾਮ ਮੁਕੱਦਰ ਸਿੰਘ ਸਨ ਆਫ ਬਲਵਿੰਦਰ ਸਿੰਘ ਅਮਰ ਸਿੰਘ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਥ ਫੈਮਿਲੀ ਦਾ ਨੌਜਵਾਨ, ਜਿਨ੍ਹਾਂ ਦੇ ਬਜ਼ੁਰਗ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਦੇਖਣਗੇ ਤੁਹਾਨੂੰ ਨੰਗਲ ਲਬਾਣੇ ਤੋਂ, ਉਹਨਾਂ ਦੇ ਪੁੱਤ ਨੂੰ ਦਾੜ੍ਹੀ ਖੋਹੀ ਗਈ, ਕੇਸ ਖੋਹੇ ਗਏ, ਅੱਖਾਂ 'ਚ ਘਸੁੰਨ ਮਾਰੇ ਗਏ, ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ।
ਜੋ ਕਿ ਅੱਜ ਬਹੁਤ ਮਾੜੀ ਦੁਰਘਟਨਾ ਹੋਈ ਹੈ, ਜ਼ਿਲ੍ਹਾ ਅਲੇਸਾਂਦਰੀਆ, ਪ੍ਰੋਵਿੰਸ ਅਲੇਸਾਂਦਰੀਆ, ਕਸਬਾ ਪੁੰਤੇ ਕਰੋਨੇ, ਗੁਰੂ ਘਰ ਲੱਖੀ ਬਾਬਾ ਲੱਖੀ ਸ਼ਾਹ ਬੰਜਾਰਾ ਵਿੱਚ, ਜੋ ਕਿ ਕਮੇਟੀ ਦੇ ਮਸੰਦ ਬਣੇ ਸੀ ਨੌ ਸਾਲ ਪਹਿਲਾਂ ਤੋਂ, ਤੇ ਅੱਜ ਕਮੇਟੀ ਚੁਣੀ ਜਾਣੀ ਸੀ ਨਵੀਂ, ਜੋ ਕਿ ਸਾਰੀ ਸੰਗਤ ਇਹਨਾਂ ਦਾ ਵਿਰੋਧ ਕਰ ਰਹੀ ਸੀ।
ਤੇ ਉਹ ਤਸਵੀਰਾਂ ਸਾਰਾ ਕੁਝ ਸਬੂਤਾਂ ਦੇ ਨਾਲ ਗੱਲ ਕਰ ਰਹੇ ਆ।
ਇਹਨਾਂ ਨੇ ਆਪਣੇ ਆਪ ਸਰੂਪੇ ਪਾ ਕੇ ਕਮੇਟੀ ਨਿਯੁਕਤ ਕਰਤੀ ਫਿਰ ਦੁਬਾਰਾ ਤੋਂ।
ਕੁੱਟਿਆ ਮਾਰਿਆ ਗਿਆ, ਇਸ ਟਾਈਮ ਉਹ ਜੇਰੇ ਇਲਾਜ ਆ।
ਉਹਦੇ ਕੁਛ ਸੰਗਤ ਉਹਨਾਂ ਦੇ ਵਿਰੋਧ ਕਹੀ ਹੈ ਤੇ ਇਹਨਾਂ ਨੇ ਕੀ ਕੀਤਾ, ਜਿਹੜੇ ਮੁੰਡੇ ਸੇਵਾਦਾਰ ਵੀ ਸੀ, ਕੁਛ ਕੁ ਜਿਹੜੇ ਪ੍ਰਧਾਨ ਬਣੇ ਸੀ ਅੰਦਰ ਕਮੇਟੀ ਮੈਂਬਰ ਸੀ, ਉਹਨਾਂ ਦੇ ਬ੍ਰਦਰ ਆਏ, ਤੁਰੀਨੋ ਤੋਂ ਆਏ ਮੁੰਡੇ, ਸੱਤ ਅੱਠ ਮੁੰਡੇ ਕਰਕੇ ਇਹ ਇਹ ਬੱਚਾ ਸੇਵਾ ਕਰਦਾ ਉੱਥੇ, ਨਾ ਕੋਈ ਗੱਲ 'ਚ।
ਸੰਗਤ ਜੀ, ਬੜੀ ਦੁੱਖ ਦੀ ਗੱਲ ਆ ਕਿ ਪਤਾ ਲੱਗਾ ਉਹਨਾਂ ਵੀਰਾਂ ਤੋਂ ਕਿ ਨੌ ਸਾਲ ਤੋਂ ਇੱਕ ਹੀ ਕਮੇਟੀ ਬਣਦੀ ਆ ਰਹੀ ਆ। ਤੇ ਜਦੋਂ ਬੀਬੀਆਂ ਵੱਲੋਂ, ਕੁਝ ਵੀਰਾਂ ਵੱਲੋਂ ਪੁਰਾਣੀ ਕਮੇਟੀ ਨੂੰ ਕਿਹਾ ਗਿਆ ਕਿ ਇਸ ਵਾਰ ਸੇਵਾ ਕਰਨ ਦਾ ਨਵੇਂ ਨੌਜਵਾਨਾਂ ਨੂੰ ਮੌਕਾ ਦਿਓ, ਉਹਨਾਂ ਦੇ ਨਾਮਜ਼ਦ ਕਰਾਏ ਗਏ, ਸਾਰਾ ਕੁਝ ਹੋ ਗਿਆ।
ਇਹ ਸਗੋਂ ਇਹ ਕਹਿ ਰਿਹਾ ਕਿਹੜੇ ਚੱਕਰ ਪਏ। ਉਹਨਾਂ ਨੇ ਇਹਨੂੰ ਹੀ ਦਾੜਾ ਸਾਹਿਬ ਇਹਦਾ ਪੱਟਿਆ, ਉਹਦਾ ਆਹ ਹਾਲਾਤ ਕੀਤਾ, ਕਿੰਨਾ ਕੁੱਟਿਆ ਕਿ ਮਰਨ ਤੱਕ, ਸਾਹ ਤੱਕ ਵੀ ਬਹੁਤ ਔਖੇ ਆਉ ਇਹਨੂੰ, ਬਾਂਹ ਤੱਕ ਇਹ ਸੱਤਾਂ ਅੱਠਾਂ ਵੀਡੀਓ ਬਣੀ ਸਾਡੇ ਕੋਲ, ਸਾਰਾ ਕੁਝ।
ਪੁਰਾਣੀ ਕਮੇਟੀ ਮੰਨ ਵੀ ਗਈ ਆ ਕਿ ਸਾਰਾ ਕੁਝ ਹੋ ਜਾਏਗਾ। ਜਿਸ ਦਿਨ ਟਾਈਮ ਦਿੱਤਾ ਗਿਆ ਸੰਗਤ ਜੀ, ਕਿਸੇ ਗੁਰੂ ਘਰ ਦੇ ਸਪੀਕਰ ਨੇ ਆਪਣੇ ਪੁਰਾਣੇ ਮੈਂਬਰਾਂ ਦੇ ਨਾਂ ਬੋਲ ਕੇ ਆਪੇ ਗਲਾਂ ਦੇ ਵਿੱਚ ਸਰੋਪੇ ਪਾ ਕੇ ਜਕਾਰੇ ਛੱਡ ਕੇ ਤੇ
ਬਾਂਹ ਤੱਕ ਖਿੱਚੀ ਗਈ, ਬਾਂਹ ਦਾ ਮੁੰਡਾ ਲਾਤਾ ਇਹਦਾ, ਆਹ ਕੇਸ ਕੱਟੇ, ਆਹ ਕੇਸ ਫੜ ਕੇ ਇਹਨਾਂ ਨੇ ਪੱਟਤੇ, ਇਹਦੇ ਅੱਖਾਂ 'ਚ ਅੱਖਾਂ ਦਬਾਈਆਂ ਗਈਆਂ ਇਹਦੀਆਂ, ਸਾਰਾ ਕੁਝ ਕੀਤਾ ਗਿਆ। ਬਾਕੀ ਹੁਣ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਜੋ ਕਿ ਆਪਣੇ ਇਟਲੀ ਦੇ ਪੁਲਿਸ ਵੀ
ਕਮੇਟੀ ਚੁਣ ਲਈ ਗਈ ਆ। ਉਸ ਤੋਂ ਬਾਅਦ ਸੰਗਤ ਜੀ ਦੱਸਦੇ ਆ ਕਿ ਬੀਬੀਆਂ ਨੇ ਵਿਰੋਧ ਕੀਤਾ, ਵੀਰਾਂ ਨੇ ਵਿਰੋਧ ਕੀਤਾ ਕਿ ਸਾਨੂੰ ਇਹ ਮਨਜ਼ੂਰ ਨਹੀਂ ਆ।
ਜੋ ਕਿ ਵੀਡੀਓ ਐਂਡ ਤੱਕ ਪਹੁੰਚ ਜਾਵੇ, ਜੋ ਵੀ ਇਟਲੀ ਵਿੱਚ ਜੋ ਪ੍ਰਧਾਨ ਹੈ ਗੁਰੂ ਘਰਾਂ ਦਾ, ਉਹਨਾਂ ਤੱਕ ਪਹੁੰਚੇ, ਇੱਥੇ ਸਾਡਾ ਫੈਸਲਾ ਕੀਤਾ ਜਾਵੇ।
ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਦੇ ਕਹਿਣ ਤੇ ਕੜੀ ਛੱਡੀ ਸੀ ਚਮਕੌਰ ਦੀ, ਗੁਰੂ ਗੋਬਿੰਦ ਸਿੰਘ ਕਦੇ ਵੀ ਸੰਗਤਾਂ ਦਾ ਕਹਿਣਾ ਨਹੀਂ ਮੋੜਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਜੇ ਤੁਸੀਂ ਮੈਨੂੰ ਮੇਰੇ ਦਰਸ਼ਨ ਕਰਨੇ ਆ ਤੇ ਸੰਗਤ ਦੇ ਵਿੱਚ ਕਰ ਸਕਦੇ ਆ, ਤੇ ਇਹ ਗੱਲ ਪੁਰਾਣੀ ਸਤਿਕਾਰਯੋਗ ਕਮੇਟੀ ਨੂੰ ਵੀ ਮੰਨਣੀ ਚਾਹੀਦੀ ਸੀ। ਠੀਕ ਹੈ ਜੀ, ਜੇ ਸੰਗਤ ਨੂੰ ਜੋ ਮਨਜ਼ੂਰ ਹੈ, ਜੇ ਤੁਹਾਨੂੰ ਉਹਨਾਂ ਚੁਣਿਆ, ਤੇ ਇਸ ਵਾਰ ਵੀ ਬੜੇ ਪਿਆਰ ਦੇ ਨਾਲ ਨਵੀਂ ਕਮੇਟੀ ਨੂੰ ਮੌਕਾ ਦੇਣਾ ਚਾਹੀਦਾ ਸੀਗਾ। ਇਸ ਤੋਂ ਉਲਟ ਸੰਗਤ ਜੀ, ਸਾਰੀ ਸੰਗਤ ਗੁਰਦੁਆਰੇ ਬਾਹਰ ਆ ਕੇ ਨਾਮ ਜਪਣਾ ਸ਼ੁਰੂ ਕਰਤਾ, ਬਹਿਸ ਹੋਈ, ਲੜਾਈ ਹੋਈ। ਇੱਥੋਂ ਤੱਕ ਵੀ ਵੀਰਾਂ ਵੱਲੋਂ ਦੱਸਿਆ ਗਿਆ ਕਿ ਬੀਬੀਆਂ ਨੂੰ ਗਾਲੀ ਗਲੋਚ ਕੀਤਾ ਗਿਆ, ਬੀਬੀਆਂ ਨੂੰ ਮਾੜਾ ਚੰਗਾ ਬੋਲਿਆ ਗਿਆ। ਉਸ ਤੋਂ ਬਾਅਦ ਕੁਝ ਨੌਜਵਾਨ ਬਾਹਰੋਂ ਵੀ ਸੱਦੇ ਗਏ ਆ ਕਿ ਜਿਨ੍ਹਾਂ ਨੇ ਆਪਸ ਵਿੱਚ ਘਸੁੰਨ ਮੁੱਕੀ ਹੁੰਦਿਆਂ ਸੰਗਤਾਂ ਨੂੰ ਸੱਟਾਂ ਪੇਟਾਂ ਲਾਈਆਂ, ਗਾਲੀ ਗਲੋਚ ਕੀਤਾ, ਮਾੜਾ ਚੰਗਾ ਕੀਤਾ। ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮੰਤਰੀ ਦੀ ਗੱਲ ਹੋਈ, ਸਾਰੀਆਂ ਪ੍ਰਬੰਧਕ ਕਮੇਟੀਆਂ, ਜਥੇਬੰਦੀਆਂ, ਹਰ ਇੱਕ ਸੋਸ਼ਲ ਮੀਡੀਆ ਨੇ ਫੋਟੋ ਵੀਡੀਓ ਪਾ ਕੇ ਬੜਾ ਦੁੱਖ ਪ੍ਰਗਟਾਇਆ ਕਿ ਸਿੱਖ ਦੀ ਪੱਗ ਨਹੀਂ ਲੱਥਣੀ ਚਾਹੀਦੀ, ਸਿੱਖ ਦੇ ਕੇਸ ਨਹੀਂ ਖੋਹੇ ਜਾਣੇ ਚਾਹੀਦੇ।
ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭਾਜੀ, ਅਸੀਂ ਆ ਪਹੁੰਚੇ ਕਰਾਉਂਦੇ ਗੁਰੂ ਘਰ ਚ ਸੇਵਾ ਕਰਨ ਆਉਂਦੇ ਸੀਗੇ ਲੱਕੀ ਸ਼ਾਹ ਵਣਜਾਰਾ, ਔਰ ਸਾਡੀ ਇਹ ਸਾਰੀ ਫੈਮਿਲੀ ਇੱਥੇ, ਅਸੀਂ ਇੱਥੇ ਰਹਿ ਰਹੇ।
ਪਰ ਕੀ ਗੱਲ, ਪੰਜਾਬ ਵਿੱਚ ਹੀ ਸਿਰਫ ਸਿੱਖਾਂ ਦੀ ਪੱਗ ਨੂੰ ਖਤਰਾ, ਬਾਹਰ ਖਤਰਾ ਨਹੀਂ?
ਇਹਨਾਂ ਨਾਲ ਵੇਖੋ ਮੇਰੇ ਕੇਸਾਂ ਦੀ ਬੇਅਦਬੀ।
ਇਸ ਵੀਰ ਦੀ ਨੰਗਲ ਲਬਾਣੇ ਵਾਲੇ ਮੁਕੱਦਰ ਸਿੰਘ ਦੀ ਦਾੜੀ ਖੋਈ ਗਈ ਆ, ਵਾਲ ਖੋਏ ਗਏ ਆ, ਉਹਦੀ ਬੇਅਦਬੀ ਕੀਤੀ ਗਈ ਆ ਤੇ ਸੰਗਤ ਉੱਥੇ ਭਾਰੀ ਰੋਸ ਦੇ ਵਿੱਚ ਆ।
ਮੈਂ ਇੱਕ ਸਿੰਘ ਆ, ਪ੍ਰੋਪਰ ਸਿੰਘ ਆ। ਮੇਰੀ ਦਾੜੀ, ਦਾੜਾ ਸਾਹਿਬ ਦੇਖੋ ਕਿੱਦਾਂ ਪਾੜੀ, ਔਰ ਮੇਰੇ ਕੇਸ ਦੇਖੋ ਭਾਜੀ ਇਹਨਾਂ ਨੇ, ਔਰ ਔਰ ਮੇਰੀ ਇਹ ਬਾਂਹ ਤੋੜੀ ਇਹਨਾਂ ਨੇ ਭਾਜੀ।
ਤੇ ਜਿੰਨੀ ਵੀ ਇਟਲੀ ਦੀਆਂ ਹੋਰ ਪ੍ਰਬੰਧਕ ਕਮੇਟੀਆਂ ਜਾਂ ਬਾਹਰੋਂ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਜਰਮਨ ਤੇ ਜਿੱਥੋਂ ਜਿੱਥੋਂ ਵੀ ਗੁਰੂ ਘਰ ਦੀਆਂ ਕਮੇਟੀਆਂ ਜਾਂ ਵੀਰ ਮੇਰੀ ਵੀਡੀਓ ਦੇਖ ਰਹੇ ਆ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਉਹ ਸੰਗਤ ਦੀ ਸਪੋਰਟ ਕੀਤੀ ਜਾਵੇ, ਉਹ ਸੰਗਤ ਦਾ ਸਹਿਯੋਗ ਕੀਤਾ ਜਾਵੇ।
ਪੰਜ ਜਣੇ ਮੈਨੂੰ ਪਏ ਇਕੱਲੇ ਨੂੰ ਭਾਜੀ। ਔਰ ਆਹ ਦੇਖੋ ਭਾਜੀ ਮੇਰੇ ਕੇਸਾਂ ਦੀ ਬੇਅਦਬੀ, ਆਹ ਆਹ ਦੇਖੋ, ਆਹ ਕੇਸਾਂ ਦੀ ਬੇਅਦਬੀ ਦੇਖੋ ਭਾਜੀ, ਦਾੜੇ ਦੀ ਕਿੰਨੀ ਬੇਅਦਬੀ ਕੀਤੀ ਹੋਈ ਇਹਨਾਂ ਨੇ, ਆਹ ਦੇਖੋ।
ਜਿਹੜੇ ਵੀਰ ਦੀ ਸੱਟ ਪੇਟ ਲੱਗੀ, ਦਾੜੀ ਖੋਈ ਜਾਈ ਆ, ਉਹਦੇ ਹੱਕ ਦੇ ਵਿੱਚ ਸੰਗਤਾਂ ਨੂੰ ਇਕੱਤਰ ਹੋਣਾ ਚਾਹੀਦਾ ਤੇ ਜੇ ਨਵੀਂ ਕਮੇਟੀ ਬਣਦਾ ਸੰਗਤ ਵੱਲੋਂ ਇੱਕ ਹੋਕਾ ਫਿਰ ਬਣਨੀ ਚਾਹੀਦੀ ਆ। ਮੇਰੇ ਵੀਰੋ, ਅਸੀਂ ਸੱਤ ਸਮੁੰਦਰੋਂ ਪਾਰ ਆ ਕੇ ਗੁਰਦੁਆਰੇ ਸੇਵਾ ਕਰਨਾ ਇੱਕ ਲੜਨ ਝਗੜਨ ਆਏ ਆ। ਇਹ ਪਹਿਲੀ ਵਾਰ ਇਦਾਂ ਦੇਖਣ ਨੂੰ ਮਿਲਿਆ ਕਿ ਯੂਰਪ ਦੇ ਵਿੱਚ ਵੀ ਗੁਰੂ ਘਰਾਂ ਵਿੱਚ ਐਦਾਂ ਪੱਗਾਂ ਲੱਥੀਆਂ, ਲੜਾਈਆਂ ਝਗੜੇ ਹੋਏ, ਗਾਲੀ ਗਲੋਚ ਹੋਏ। ਜਿੱਥੇ ਇੱਕ ਬੰਨੇ ਸਪੇਨ ਦੇ ਵਿੱਚ ਇੰਨੀ ਸੇਵਾ ਚੱਲ ਰਹੀ ਆ, ਸਿੱਖਾਂ ਦੀ ਪੱਗ ਦਾ ਨਾਮ ਉੱਚਾ ਹੋ ਰਿਹਾ, ਤੇ ਉੱਥੇ ਸੰਗਤ ਜੀ ਆਹ ਜੋ ਕੁਝ ਹੋਇਆ ਬਹੁਤ ਮੰਦਭਾਗੀ ਖਬਰ ਆ। ਆ ਫੋਟੋਆਂ, ਆ ਵੀਡੀਓ ਭੇਜੀਆਂ ਗਈਆਂ। ਹਰ ਮੇਰਾ ਭੈਣ ਭਰਾ ਜਿਹੜਾ ਵਾ, ਜੇ ਗੁਰੂ ਦੇ ਵਾਕਿਆ ਤੁਸੀਂ ਸਿੰਘ ਆ, ਜੇ ਸੱਚੇ ਸਿੱਖ ਆ, ਤੇ ਵੀਰ ਉਹਨਾਂ ਭੈਣਾਂ ਦਾ ਸਾਥ ਦਿਓ ਜਿਨ੍ਹਾਂ ਨੂੰ ਗਾਲੀ ਗਲੋਚ ਹੋਇਆ, ਉਹਦਾ ਸਾਥ ਦਿਓ ਵੀਰਾਂ ਦਾ ਜਿਨ੍ਹਾਂ ਦੀ ਕੁੱਟ ਮਾਰ ਹੋਈ ਆ। ਇਹ ਵੀਡੀਓ ਅੱਗ ਵਾਂਗੂ ਸ਼ੇਅਰ ਕਰ ਦਿਓ ਤੇ ਜੇ ਕਿਸੇ ਵੀਰ ਨੇ ਮੇਰੇ ਵਿਰੁੱਧ ਜਾਂ ਮੈਨੂੰ ਫੋਨ ਕਰਕੇ ਕੋਈ ਵੀ ਗੱਲ ਕੀਤੀ ਤੇ ਮੈਂ ਜਿੱਦਾਂ ਆਹ ਵੀਡੀਓ ਪਾਈ, ਮੈਂ ਫੋਟੋਆਂ ਵੀਡੀਓ ਲਾ ਕੇ ਹਰ ਇੱਕ ਦੀ ਵੀਡੀਓ ਪਾਉਂਗਾ ਕਿ ਜਿਹੜਾ ਗਲਤ ਕਰ ਰਿਹਾ। ਮੈਂ ਵੀ ਇੱਕ ਨਿਮਾਣਾ ਜਿਹਾ ਗੁਰੂ ਦਾ ਸਿੱਖ ਆ, ਪਰ ਇੰਨੀ ਕੁ ਤੇ ਰੱਬ ਨੇ ਹਿੰਮਤ ਬਖਸ਼ੀ ਆ ਜੁਰਮਾਂ ਦੇ ਵਿਰੁੱਧ ਲੜਨ ਦੀ। ਤੇ ਮੇਰੇ ਵੀਰੋ, ਪਿਆਰ ਦੇ ਨਾਲ ਨਵੀਂ ਕਮੇਟੀ ਬਣਾ ਲਓ ਤੇ ਉਹਦਾ ਸਾਥ ਦਿਓ। ਬਹੁਤ ਹੀ ਮੰਦਭਾਗੀ ਖਬਰ ਆ ਕਿ ਫੇਰ ਇੱਕ ਵਾਰੀ ਸੱਤ ਸਮੁੰਦਰੋਂ ਪਾਰ ਕੇਸਾਂ ਦੀ, ਦਾੜ੍ਹੀ ਦੀ, ਸਿੱਖੀ ਦੀ, ਪੱਗ ਦੀ ਬੇਅਦਬੀ ਹੋਈ ਆ। ਬਹੁਤ ਮੰਦਭਾਗੀ ਖਬਰ ਆ।